ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਅਮਰਗੜ੍ਹ ਦੇ ਵਿੱਚ ਪੰਡਤ ਲੋਟਰੀ ਦੇ ਉੱਤੇ। ਦੇਖ ਸਕਦੇ ਹੋ ਬਾਈ ਜੀ, ਪਿੱਛੇ ਦੁਕਾਨ ਉੱਪਰ ਨਿਗਾਹ ਮਾਰ ਲਓ, ਕਿਉਂਕਿ ਇੱਕੋ ਹੀ ਇੱਕ ਦੁਕਾਨ ਹੈ ਸ਼ਹਿਰ ਅਮਰਗੜ੍ਹ ਦੇ ਵਿੱਚ ਜਿਹਨੇ ਲੱਖਾਂ ਭਰਾਵਾਂ ਦੇ ਜਿਹੜੇ ਸੁਪਨੇ ਨੇਗੇ ਸੱਚ ਕੀਤੇ ਨੇਗੇ। ਆਹ ਦੇਖ ਸਕਦੇ ਹੋ ਬਾਈ, ਨਿਗਾਹ ਮਾਰ ਲਾ ਕੇ ਮੈਂ ਇੱਧਰ ਨਿਗਾਹ ਮਰਵਾ ਦੇ, ਪੰਜਾਹ ਰੁਪਏ ਦੀ ਟਿਕਟ ਦੇ ਵਿੱਚੋਂ ਇੱਕੀ ਲੱਖ ਰੁਪਏ ਦਾ ਜਿਹੜਾ ਇਨਾਮ ਲੱਗਿਆ ਸੀ। ਸਹੀ ਗੱਲ ਬਣਦੀ ਹੈ?
ਸਹੀ ਗੱਲ ਹੈ ਵੀਰੇ।
ਠੀਕ ਹੈ ਜੀ। ਬਾਈ ਪੰਡਤ ਜੀ, ਇੱਕ ਹੋਰ ਦੱਸ ਮੈਨੂੰ, ਪਹਿਲਾਂ ਬੋਰਡ ਬਾੜ ਜੀ ਉਹ ਕਿੱਧਰ ਕਰਤੇ ਹੁਣ ਤੁਸੀਂ?
ਬੋਰਡ ਬਾੜ ਤਾਂ ਬਸ ਵੀਰੇ ਹੁਣ ਤੈਨੂੰ ਕੀ ਦੱਸੀਏ, ਬੋਰਡ ਆਇਆ, ਲੋਕ ਕਹਿੰਦੇ ਬੋਰਡ ਲਾ ਕੇ ਸਾਰਾ ਕੰਮ ਚੱਕ ਦਾਂਗੇ ਪੰਡਤ ਦਾ।
ਹੂੰ ਨਹੀਂ, ਐ ਤੈਨੂੰ ਥੋੜਾ ਚੱਕਿਆ ਜਾਂਦਾ ਹੁੰਦਾ ਜੀ।
ਠੀਕ ਹੈ, ਬਹਿ ਜਾ, ਜਾ ਬਹਿ ਕੇ ਕਰਦੇ ਆ ਗੱਲਾਂ।
ਇਹ ਕਰ
ਠੀਕ ਹੈ, ਪਤਾ ਗੱਲ ਕੀ ਆ, ਲੋਕ ਕਹਿੰਦੇ ਖਾਨੀ ਬੋਰਡਾਂ ਦੇ ਨਾਲ ਲਾਹਾ ਕੇ ਪੰਡਤ ਨੂੰ ਦੱਬ ਲਾਂਗੇ, ਪਰ ਪੰਡਤ ਬੋਰਡਾਂ ਬਾੜਾਂ ਨਾਲ ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ ਠੀਕ ਹੈ।
ਪਰਮਾਤਮਾ ਦੀ ਇੰਨੀ ਮਿਹਰ ਆ ਵੀ ਅੱਜ ਮੈਨੂੰ ਰੋਹੀ 'ਚ ਵੀ ਬਿਠਾ ਦੇਣਾ, ਜੰਗਲ 'ਚ ਮੰਗਲ ਆ।
ਠੀਕ ਹੈ ਬਾਈ, ਤਾਂ ਕਹਿਣਾ ਇੱਧਰ ਨਿਗਾਹ ਮਰਵਾ ਦੇ ਬਾਈ ਨੂੰ।
ਠੀਕ ਹੈ, ਹੁਣ ਆਹ ਲੋਕ ਬੈਠੇ ਨੇ, ਇਹਨਾਂ ਪੁੱਛੋ ਵੀ ਇਹ ਬੋਰਡ ਦੇਖ ਕੇ ਆਏ ਨੇ ਉਰੇ, ਇਹ ਮੇਰੀ ਵੀਡੀਓ ਦੇਖ ਕੇ ਆਏ ਨੇ।
ਹੂੰ ਹੂੰ ਇੱਕ ਨਾ ਚੱਲਦਾ ਜੀ, ਵੀਡੀਓ ਦੇਖ ਕੇ ਤੇ ਨਾ ਚੱਲਦਾ ਜੀ।
ਠੀਕ ਹੈ, ਹਾਂ। ਤੇ ਦੂਜਾ ਨੰਬਰ ਪਰਮਾਤਮਾ ਡਰ ਕੇ ਕਹਿੰਦੇ ਚਲੋ ਜਿੰਨਾ ਵੀ ਉਰੇ ਹੈਗਾ ਟਾਈਮ, ਚਲੋ ਵੀ ਅਸੀਂ ਕਸਟਮਰ ਨੂੰ ਇਹ ਕਹਿੰਦੇ ਵੀ ਉਹਦੇ ਸਾਡੇ ਪੇਜ ਅਪਡੇਟ ਰੱਖੋ ਸਾਰੇ, ਅਸੀਂ ਕਿਸੇ ਟਾਈਮ ਵੀ ਲੋਕੇਸ਼ਨ ਚੇਂਜ ਕਰ ਸਕਦੇ ਹਾਂ ਉਹਨੂੰ।
ਹੂੰ ਹੂੰ ਪੇਜਾਂ ਨਾਲ ਸਾਡੇ ਨਾਲ ਜੁੜੇ ਰਹੋ।
ਠੀਕ ਹੈ, ਹਾਂ ਵੀ ਸਾਡੇ ਨਾਲ ਜੁੜੇ ਰਹੋ, ਕਿਸੇ ਟਾਈਮ ਵੀ ਲੋਕੇਸ਼ਨ ਚੇਂਜ ਕਰ ਸਕਦੇ ਹਾਂ, ਕਿਤੇ ਅਸੀਂ ਹੋਰ ਥਾਂ ਵੀ ਦੁਕਾਨ ਲੈ ਸਕਦੇ ਹਾਂ।
ਠੀਕ ਹੈ।
ਪਰ ਗੱਲ ਇੱਕ ਧਿਆਨ ਰੱਖੋ ਵੀ ਜੇਕਰ ਪੰਡਤ ਕੋਲ ਆਏ ਹੋ ਤਾਂ ਵਿਸ਼ਵਾਸ ਕਰਕੇ ਟਿਕਟ ਪੰਡਤ ਕੋਲ ਹੀ ਪਾਇਓ।
ਹਾਂਜੀ।
ਪੰਡਤ ਦੇ ਭੇਸ ਦੇ ਵਿੱਚ ਬਹੁਤ ਲੋਕ ਬੈਠੇ ਨੇ ਉਰੇ।
ਅੱਛਾ ਜੀ।
ਠੀਕ ਹੈ, ਜਿਹੜੇ ਕਹਿੰਦੇ ਨੇ ਵੀ ਇਹ ਪੰਡਤ ਦੀ ਦੁਕਾਨ ਹੈ, ਇਹ ਉਹਨਾਂ ਦੀਆਂ ਟਿਕਟਾਂ ਨੇ, ਪੰਡਤ ਜੀ ਅੱਜ ਇੱਧਰ ਗਏ ਨੇ ਉੱਧਰ ਗਏ ਨੇ, ਉਹ ਚੀਜ਼ ਦਾ ਧਿਆਨ ਰੱਖਣਾ ਵੀ ਜੇ ਪੰਡਤ ਕੋਲ ਆਏ ਪੰਡਤ ਦੀ ਟਿਕਟ ਪਾਇਓ, ਜੇ ਵਿਸ਼ਵਾਸ ਰੱਖਣਾ।
ਠੀਕ ਹੈ,
ਕਹਿੰਦੇ ਨੇ ਪੰਜਾਬੀ 'ਚ ਵੀ ਇੱਕ ਖਸਮ ਬਣਾਓ, ਬਾਰ-ਬਾਰ ਦੂਏ ਉਹ ਨਾ ਕਰੋ।
ਸਹੀ ਹੈ।
ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਮੇਰੇ ਕੋਲ ਹੀ ਪਾਓ, ਜੇਕਰ ਨਹੀਂ ਪਾਉਣੀ ਤਾਂ ਹੋਰ ਕੋਲੋਂ ਪਾ ਲਓ, ਪਰ ਜੇ ਹੋਰ ਕੋਲੋਂ ਪਾ ਲਈ ਫਿਰ ਮੇਰੇ ਕੋਲ ਨਾ ਪਾਓ।
ਹੂੰ ਠੀਕ ਹੈ। ਸਹੀ ਲੋਕੇਸ਼ਨ ਕਿਹੜੀ ਹੈ ਆਪਣੀ? ਸਹੀ ਲੋਕੇਸ਼ਨ ਵੀ ਦੱਸਣਾ ਭਰਾਵਾਂ ਨੂੰ।
ਲੋਕੇਸ਼ਨ ਦਾ ਮੇਨ ਜਿਹੜੀ ਸ਼ਨੀਵਾਰ ਦੀ ਉਹ ਲੁਧਿਆਣੇ ਆ ਵੀਰੇ, ਘੰਟਾ ਘਰ ਜੀਟੀਬੀ ਮਾਰਕੀਟ ਸ਼ਾਪ ਨੰਬਰ ਚਾਲੀ ਤੇ ਟੋਕਨ ਲੱਗਦੇ ਨੇ, ਤੇ ਮਨਰਬਾ ਮਾਰਕੀਟ ਦੇ ਵਿੱਚ ਬੇਸਮੈਂਟ ਦੇ ਵਿੱਚ ਨੀਚੇ ਸੋਲਾਂ ਨੰਬਰ ਸ਼ਾਪ ਤੇ ਮੈਂ ਬਹਿਣਾ ਉੱਥੇ, ਭਨੋਟ ਇੰਟਰਪ੍ਰਾਈਜ਼।
ਹੂੰ ਠੀਕ ਹੈ। ਠੀਕ ਹੈ ਜੀ। ਠੀਕ ਹੈ।
ਤੇ ਮੰਗਲਵਾਰ ਬਠਿੰਡੇ ਹੁੰਦਾ ਜੀ ਆਪਣੇ ਹਾਜੀ ਰਤਨ ਰੋਡ ਜੀ, ਹਾਜੀ ਰਤਨ ਰੋਡ ਸਬਜ਼ੀ ਮੰਡੀ ਸ਼ਾਪ ਨੰਬਰ ਬਿਆਲੀ ਨੇੜੇ ਯੂਨੀਅਨ ਬੈਂਕ, ਉੱਥੇ ਮੈਂ ਉਹਨਾਂ।
ਠੀਕ ਹੈ। ਠੀਕ ਹੈ।
ਤੇ ਬਾਕੀ ਜਿਹੜੀ ਅਮਰਗੜ੍ਹ ਦੁਕਾਨ ਆ ਉਹ ਤੁਸੀਂ ਦੇਖ ਰਹੇ ਹੋ ਆਪਣੀ, ਬਸ ਆਹ ਦੁਕਾਨਾਂ ਨੇ, ਧਿਆਨ ਰੱਖ ਲਓ ਇੱਥੋਂ ਤੋਂ ਲੈ ਕੇ ਉੱਥੇ ਤੱਕ।
ਦੋ ਦੁਕਾਨਾਂ ਨੇ ਜੀ।
ਹਾਂ, ਔਰ ਜੇ ਕੋਈ ਤੁਹਾਨੂੰ ਇੱਧਰ ਕਹੇ ਕਾਊਂਟਰ ਲਾ ਕੇ ਜਾਂ ਉੱਧਰ ਕਹੇ ਵੀ ਪੰਡਿਤ ਦੀ ਦੁਕਾਨ ਆ, ਉਹ ਮੇਰੀ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਹੈ, ਇਹੀ ਚੀਜ਼ ਕਰਕੇ ਤੋਂ ਬੋਰਡ ਲਾਏ ਗਏ ਨੇ ਵੀ ਲੋਕਾਂ ਨੂੰ ਭੁਲੇਖਾ ਲੱਗੇ।
ਹੂੰ ਸਹੀ ਹੈ।
ਠੀਕ ਹੈ, ਵੀ ਲੋਕ ਭੁਲੇਖੇ ਨਾਲ ਸਾਡੇ ਕੋਲ ਆਉਣ, ਵੀ ਅਗਲਾ ਕਹੇ ਵੀ ਇਹ ਤਾਂ ਪੰਡਿਤ ਦੀ ਦੁਕਾਨ ਨਹੀਂ ਹੈਗੀ, ਇਹ ਚੀਜ਼ ਕਰਕੇ ਆ। ਇਹ ਹੁਣ ਲੋਕਾਂ ਨੇ ਸਾਥ ਦੇਣਾ ਯਾਰ, ਮੈਂ ਤਾਂ ਸਾਥ ਮੰਗ ਰਿਹਾ ਲੋਕਾਂ ਨੂੰ ਬਸ।
ਠੀਕ ਹੈ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਠੀਕ ਹੈ ਨੇ।
ਠੀਕ ਹੈ। ਤੇ ਜਿਹੜਾ ਪੰਜਾਹ ਰੁਪਏ ਦੀ ਲਾਟਰੀ ਦੇ ਵਿੱਚ ਇੱਕੀ ਲੱਖ ਦਾ ਇਨਾਮ ਲੱਗਿਆ ਸੀ, ਕਿਹੜੀ ਰਾਸ਼ੀ ਨੂੰ ਲੱਗਿਆ ਸੀ ਬਣਦੀ ਹੈ?
ਇਹ ਮੇਸ ਰਾਸ਼ੀ ਨੂੰ ਲੱਗਿਆ ਸੀ ਵੀਰੇ, ਤੇ ਇਹਦਾ ਵੀ ਇੱਕ ਸਿਸਟਮ ਬਣਿਆ ਸੀ ਇੱਕੀ ਲੱਖ ਦਾ।
ਹੂੰ ਹੂੰ
ਵੀਡੀਓ ਪਈ ਸੀ ਰੋਜ਼ਾਨਾ ਸਪੋਕਸਮੈਨ ਤੇ ਹੋਰ ਐਰਾ ਵਗੈਰਾ, ਕਹਿੰਦੇ ਇੱਥੇ ਨਾਲ ਹੀ ਆਂਢੀਆਂ ਗੁਆਂਢੀਆਂ ਨੇ ਵੀਡੀਓ ਪਾਈਆਂ ਸੀ ਵੀ ਪੰਡਤ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਠੀਕ ਹੈ ਜੀ। ਹੂੰ
ਵੀ ਪੰਡਤ ਕੋਲ ਕੁਛ ਨਹੀਂ ਹੈਗਾ ਜੀ, ਤੁਹਾਡੀ ਕਿਸਮਤ ਆ, ਇਹ ਆ ਬੋ ਆ। ਉਹ ਤਾਂ ਮੈਂ ਵੀ ਕਹਦਾ ਵੀ ਭਾਈ ਕਿਸਮਤ ਆ, ਉਹ ਤਾਂ ਮੈਂ ਵੀ ਕਹਿਣਾ, ਮੈਂ ਤਾਂ ਇੱਕ ਕੋਸ਼ਿਸ਼ ਕਰ ਰਿਹਾ, ਠੀਕ ਹੈ, ਬਾਕੀ ਦਾ ਅਗਲੇ ਦੀ ਕਿਸਮਤ ਆ ਨਾ।
ਹੂੰ ਹਾਂ ਜੀ। ਹੂੰ ਹੂੰ ਹੂੰ
ਉੱਥੇ ਚੈਲੰਜ ਹੋਇਆ ਸੀ ਵੀ ਤਿੰਨ ਦਿਨਾਂ ਦੇ ਵਿੱਚ ਫਲਾਨੀ ਰਾਸ਼ੀ ਨੂੰ ਇਨਾਮ ਲੱਗੂਗਾ, ਜੇ ਨਹੀਂ ਲੱਗਦਾ ਤਾਂ ਮੈਂ ਦੁਕਾਨ ਬੰਦ ਕਰ ਦੂੰਗਾ, ਲਾਟਰੀ ਦਾ ਕੰਮ ਕਰ ਦੂੰਗਾ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ, ਤੇ ਉਹ ਤਿੰਨ ਦਿਨਾਂ ਦੇ ਵਿੱਚ ਨਹੀਂ, ਤਿੰਨ ਘੰਟਿਆਂ ਦੇ ਵਿੱਚ ਪ੍ਰਮਾਤਮਾ ਨੇ ਮੇਰੀ ਲਾਜ ਰੱਖੀ ਸੀ, ਬਾਂਹ ਫੜੀ ਸੀ ਤੇ ਇੱਕੀ ਲੱਖ ਦਾ ਇਨਾਮ ਲਾ ਕੇ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰੀ ਜਿਨ੍ਹਾਂ ਨੇ ਮੇਰੇ ਆਂਢ ਗੁਆਂਢ 'ਚ ਵੀਡੀਓ ਪਾਈਆਂ ਸੀ।
ਹੂੰ ਠੀਕ ਹੈ ਜੀ।
ਠੀਕ ਹੈ, ਯਾਨੀ ਉਹਨਾਂ ਦੇ ਮੂੰਹ ਤੇ ਇਹੋ ਜਿਹੀ ਚਪੇੜ ਲੱਗੀ ਆ ਇੱਕੀ ਲੱਖ ਦਾ ਇਨਾਮ ਲਾ ਕੇ, ਫਿਰ ਉਹਨਾਂ ਢੋਲ ਦੀ ਆਵਾਜ਼ ਵੀ ਨਹੀਂ ਸੁਣੀ ਗਈ, ਦੁਕਾਨਾਂ ਬੰਦ ਕਰਕੇ ਵਗ ਗਏ ਸੀ।
ਹੂੰ ਅੱਛਾ, ਚੱਲਿਆ ਨਹੀਂ ਗਿਆ।
ਹਾਂ, ਚੱਲਿਆ ਨਹੀਂ ਗਿਆ, ਬਸ ਇਹ ਚੀਜ਼ ਆ ਵੀ ਯਾਰ ਮੈਂ ਤਾਂ ਸਿੱਧੀ ਗੱਲ ਕਹਿਣਾ ਵੀ ਲੋਕਾਂ ਦੇ ਮਾਰੇ ਮੈਂ ਕਿਸੇ ਦੇ ਮਾਰੇ ਨਹੀਂ ਮਾਰਦਾ, ਮੇਰਾ ਰੱਬ ਨਾ ਮੈਨੂੰ ਮਾਰੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਸਹੀ ਗੱਲ ਹੈ ਜੀ, ਸਹੀ ਗੱਲ ਬਈ।
ਠੀਕ ਆ, ਇਹ ਚੀਜ਼
ਸਾਥ ਦੇਣ ਦੀ ਲੋੜ ਹੁੰਦੀ ਹੈ, ਨਹੀਂ ਕਿ ਲੱਤਾਂ ਖਿੱਚਣ ਦੀ ਲੋੜ ਹੁੰਦੀ ਹੈ। ਤੇ ਹੁਣ ਚੱਲ ਰਹੀ ਹੈ ਮੰਥਲੀ ਲਾਟਰੀ, ਹੈ ਨਾ ਜੀ?
ਮੰਥਲੀ ਚੱਲ ਰਹੀ ਹੈ, ਪੰਦਰਾਂ ਫਰਵਰੀ ਦਾ ਡਰਾਅ ਆ ਢਾਈ ਕਰੋੜ ਦਾ।
ਅੱਛਾ ਜੀ।
ਸਟਾਮ ਲਿਆਓ, ਸਟਾਮ ਤੇ ਲਿਖ ਕੇ ਦੇ ਦੇਣਾ, ਮਿਥੁਨ ਰਾਸ਼ੀ ਤੋਂ ਬਾਹਰ ਨਾਮ ਲਵਾ ਕੇ ਤਾਂ ਕਹਿ ਦਿਓ।
ਲਓ ਵੀ, ਐਦੋਂ ਵੱਧ ਦਾ ਗਰੰਟੀ ਮੈਂ ਕਹਿੰਦਾ ਕੋਈ ਵੀ ਦੁਕਾਨਦਾਰ ਨਹੀਂ ਲੈਂਦਾ ਜਿੰਨੀ ਪੰਡਤ ਜੀ ਲਈ ਜਾਂਦੇ ਨੇ।
ਹੋਰ ਦੱਸੋ।
ਅਸ਼ਟਾਮ ਲਿਆਓ, ਕਹਿੰਦੇ ਅਸ਼ਟਾਮ ਤੇ ਲਿਖ ਕੇ ਦੇ ਦਿੰਦੇ ਆ। ਮਿਥੁਨ ਰਾਸ਼ੀ ਵਾਲਾ ਪਿੱਛੇ ਰਹਿ ਨਾ ਜਾਇਓ ਭਰਾਵੋ, ਪਹੁੰਚੋ ਜ਼ਰੂਰ ਸ਼ਹਿਰ ਅਮਰਗੜ੍ਹ ਦੇ ਵਿੱਚ।
ਅਮਰਗੜ੍ਹ।
ਹੋਰ ਕੁਝ ਕਹਿਣਾ ਪੰਡਤ ਜੀ?
ਬਸ ਇਹੀ ਕਹਿਣਾ ਵੀਰੇ, ਦੇਖੋ ਟਿਕਟਾਂ ਦਾ ਕੰਮ ਇੱਕ ਪਾਸੇ ਆ, ਇਸ ਟਾਈਮ ਸਾਥ ਦਿਓ।
ਹੂੰ
ਇੱਕ ਰੋਜੀ ਰੋਟੀ ਸਾਰਿਆਂ ਦੀ ਹੁੰਦੀ ਆ, ਬਹੁਤ ਵੱਡੀਆਂ ਵੱਡੀਆਂ ਗੇਮਾਂ ਲੱਗ ਗਈਆਂ ਉਰੇ, ਠੀਕ ਹੈ, ਬਹੁਤ ਕੁਝ ਹੋ ਗਿਆ।
ਹੂੰ ਠੀਕ ਹੈ। ਹੂੰ
ਜੇ ਲੋਕਾਂ ਦਾ ਸਾਥ ਆ ਮੇਰੇ ਨਾਲ ਤਾਂ ਮੈਂ ਦਬਦਾ ਨਹੀਂ, ਜੇ ਮੈਂ ਇਕੱਲਾ ਰਹਿ ਗਿਆ ਫਿਰ ਤਾਂ ਦਬ ਹੀ ਜਾਊਂਗਾ, ਫਿਰ ਦਬਾ ਲੈਣਗੇ।
ਠੀਕ, ਸਹੀ ਸਹੀ ਗੱਲ ਹੈ ਜੀ।
ਠੀਕ ਹੈ, ਸਾਥ ਪੂਰਾ ਦਿਓ, ਇੰਨਾ ਸਾਥ ਦਿਓ ਵੀ ਪਹਿਲਾਂ ਵਾਂਗੂ ਬੋਰਡ ਲੱਗਣਾ, ਠੀਕ ਹੈ, ਵੀ ਪਹਿਲਾਂ ਵਾਂਗੂ ਮੇਰੇ ਬੋਰਡ ਲੱਗਣ, ਪਹਿਲਾਂ ਵਾਂਗੂ ਮੇਰੀ ਦੁਕਾਨ ਦੇਖੇ, ਜਿਵੇਂ ਮੇਰਾ ਅੰਦਰ ਕਾਊਂਟਰ ਲੱਗਿਆ ਉਰੇ ਕਾਊਂਟਰ ਆਵੇ। ਠੀਕ ਹੈ, ਇੱਥੇ ਤੱਕ ਗੱਲਾਂ ਹੋ ਗਈਆਂ ਵੀਰੇ, ਕਹਿੰਦੇ ਜੀ ਇਹ ਕਮੇਟੀ ਦੀ ਜਗ੍ਹਾ, ਠੀਕ ਹੈ, ਇਹ ਕਮੇਟੀ ਦੀ ਜਗ੍ਹਾ ਵੀ ਇੱਥੇ ਤੁਸੀਂ ਲਾ ਨਹੀਂ ਸਕਦੇ।
ਹਾਂ, ਕਾਊਂਟਰ ਹੁਣ ਅੰਦਰ ਚਲਾ ਗਿਆ, ਕਾਊਂਟਰ ਦੀ ਬਾਹਰ ਹੁੰਦਾ ਆਪਣਾ। ਹੂੰ ਅੱਛਾ, ਠੀਕ ਹੈ,
ਆ ਸੈੱਡ ਵੀ ਫਿਰ ਕਮੇਟੀ 'ਚ ਆਉਂਦਾ ਹੀ, ਕਿਉਂ ਨਹੀਂ ਲਾਉਂਦੇ? ਠੀਕ ਹੈ, ਮੈਂ ਤਾਂ ਕਿਹਾ ਇਹ ਵੀ ਲਾ ਲਓ ਫਿਰ, ਕਿਉਂਕਿ ਜੇ ਇਹ ਲੈਣਾ ਫਿਰ ਸਾਰਿਆਂ ਦੇ ਲੈਂਦੇ ਨੇ।
ਸਹੀ ਗੱਲ ਹੈ, ਸਹੀ ਹੈ, ਸਹੀ ਹੈ ਜੀ।
ਉਹ ਚੀਜ਼ ਇਹਨਾਂ ਨੂੰ ਮੁੱਦਾ ਵੀ ਇਸ ਕਰਕੇ ਸਾਥ ਹੀ ਇਹਨਾਂ ਦੇ ਦਿਓ ਯਾਰ।
ਹੂੰ
ਬੋਰਡ ਇੱਕ ਪਾਸੇ, ਤੁਸੀਂ ਲੋਕ ਇੰਨੇ ਟਿਕਟ ਪਾਉਣ ਆਓ ਮੇਰੇ ਕੋਲੋਂ, ਤੁਸੀਂ ਟਿਕਟ ਤਾਂ ਪਾਉਣੀ ਆ, ਇੰਨਾ ਘੱਟ ਕਰ ਦੋ ਤੇ ਜਾਮ ਲੱਗ ਜਾਵੇ।
ਹੂੰ ਲੈ ਸਹੀ ਗੱਲ ਹੈ ਜੀ,
ਠੀਕ ਹੈ, ਇੱਥੇ ਜਾਮ ਲੱਗ ਜੇ ਫਿਰ ਮੈਂ ਜਵਾਬ ਆਪੇ ਦੇ ਦੂੰ ਉਹਨਾਂ ਨੂੰ ਵੀ ਹੁਣ ਬੋਰਡ ਲਵਾਉਣੇ ਨੇ ਜਾਂ ਜਾਮ ਹਟਾਉਣਾ, ਗੱਲਾਂ ਦੋ ਨੇ।
ਸਹੀ ਹੈ। ਤੇ ਹੁਣ ਪੰਦਰਾਂ ਫਰਵਰੀ ਨੂੰ ਹੈ ਜੀ।
ਪੰਦਰਾਂ ਫਰਵਰੀ ਤੋਂ ਹੋਲੀ ਬੰਪਰ ਆ ਰਿਹਾ ਮੂਹਰਲੇ ਹਫਤੇ, ਬਾਈ ਮਾਰਚ ਦਾ ਡਰਾਅ ਹੋਊਗਾ, ਢਾਈ ਕਰੋੜ ਦਾ ਪ੍ਰਾਈਜ਼ ਆ ਉਹਦਾ, ਜੋ ਵੀ ਅਸੀਂ ਜੋਤ ਦੇ ਹਿਸਾਬ ਨਾਲ ਬਣੂਗਾ ਉਹ ਬਣਾਵਾਂਗੇ।
ਠੀਕ ਹੈ ਜੀ। ਹੂੰ ਹੂੰ
ਤੇ ਤੁਹਾਡੇ ਜਰੀਏ ਇੱਕ ਹੋਰ ਬਾਅਦ ਦੇ ਵਿੱਚ ਤੁਹਾਨੂੰ ਰੀਲ ਦਊਂਗਾ, ਪਾ ਦਿਓ ਸੀ, ਜਿਹੜਾ ਫ੍ਰੀ ਸੇਵਾ ਵਾਲਾ ਹੋਊਗਾ ਸਿਸਟਮ ਉਹ ਕਰਾਂਗੇ।
ਹੂੰ
ਤੇ ਬਾਕੀ ਫਿਲਹਾਲ ਮੈਂ ਤਾਂ ਇਹ ਕਹਿਣਾ ਵੀ ਹੁਣ ਬਠਿੰਡੇ ਵਾਲਿਆਂ ਨੂੰ ਵੀ ਕਹਿਣਾ, ਮਲੇਰਕੋਟਲੇ ਵਾਲਿਆਂ ਨੂੰ ਵੀ ਕਹਿਣਾ, ਸਾਰਿਆਂ ਨੂੰ ਕਹਿਣਾ ਯਾਰ ਸਾਥ ਦਿਓ ਇਸ ਟਾਈਮ। ਇਸ ਟਾਈਮ ਆਪਾਂ ਟੁੱਟੇ ਬੈਠੇ ਆ, ਮੇਰਾ ਤਾਂ ਕੰਮ ਕਰਨ ਨੂੰ ਜੀ ਨਹੀਂ ਕਰਦਾ, ਤੈਨੂੰ ਸਿੱਧੀ ਗੱਲ ਦੱਸਾਂ, ਠੀਕ ਹੈ।
ਸਹੀ ਹੈ ਜੀ, ਸਹੀ ਹੈ।
ਨਹੀਂ ਐ ਲਾਲਾ ਵੀ ਤੂੰ ਆਪ ਉਰੇ ਵੀਡੀਓ ਵੀ ਦੇਖੇ ਨੇ ਤੇ ਕਿੰਨਾ ਵਧੀਆ ਮੇਰਾ ਸੈਟਅਪ ਸੀ, ਸਾਰਾ ਚਕਾਤਾ ਇਹਨਾਂ ਨੇ।
ਹੂੰ ਸਹੀ ਹੈ। ਲੈ ਮਿੱਤਰੋ,
ਠੀਕ ਹੈ, ਤੂੰ ਇੱਕ ਗੱਲ ਹੋਰ ਦੇਖ, ਐਕਸੀਡੈਂਟ ਉਧਰ ਹੁੰਦਾ, ਕਹਿੰਦੇ ਤੁਹਾਡੇ ਤੁਸੀਂ ਐਕਸੀਡੈਂਟ ਕਰਾਤਾ, ਮੈਨੂੰ ਕੀ ਪਤਾ, ਕਹਿੰਦੇ ਤੁਹਾਡੇ ਬੋਰਡਾਂ ਨੇ ਐਕਸੀਡੈਂਟ ਕਰਾਤਾ ਜੀ।
ਉਹਦਾ ਕੀ ਕਾਰਨ? ਵੀ ਕਾਰਨ ਬੋਣਾ ਨੇ ਐਕਸੀਡੈਂਟ ਕਰਾਤਾ।
ਐਕਸੀਡੈਂਟ ਹੁੰਦਾ ਉਹ ਥਾਣੇ ਕੋਲ, ਬੋਰਡ ਮੇਰੇ ਵਿੱਚ ਆਉਂਦੇ ਨੇ।
ਹੂੰ ਚਲੋ।
ਦੱਸੋ ਕੀ ਕਹੇਗਾ, ਇਹ ਚੀਜ਼ਾਂ ਨੇ।
ਲੱਤਾਂ ਹੀ ਖਿੱਚ ਲੱਤਾਂ ਹੀ ਖਿੱਚਦੇ ਨੇ ਉਹ।
ਸਿਆਸਤ ਦੀ ਭੇਟ ਚੱਲ ਰਿਹਾ ਪੰਡਤ, ਇਹ ਚੀਜ਼ ਆ।
ਸਹੀ ਹੈ ਜੀ। ਲਓ ਜੀ, ਪੰਦਰਾਂ ਫਰਵਰੀ ਨੂੰ ਬਾਈ ਜੀ ਢਾਈ ਕਰੋੜ ਦਾ ਜੀ,
ਢਾਈ ਕਰੋੜ ਦਾ ਤੇ ਚਾਰ ਫਰਵਰੀ ਨੂੰ ਡੇਢ ਕਰੋੜ ਦਾ।
ਢਾਈ ਚਾਰ ਫਰਵਰੀ ਨੂੰ ਡੇਢ ਕਰੋੜ ਦਾ ਜੀ।
ਪੰਜਾਬ ਸਰਕਾਰ ਦਾ।
ਮਿਥੁਨ ਰਾਸ਼ੀ ਜੀ ਵੀ, ਮਿਥੁਨ ਰਾਸ਼ੀ ਨੂੰ ਬਾਈ ਜੀ ਇਹ ਇਨਾਮ ਜਾਊਗਾ।
ਮੇਥਾ ਰਾਸੀ ਦੋਨੇ।
ਮਿਥੁਨ ਰਾਸ਼ੀ ਵਾਲੇ ਭਰਾਵੋ ਰਹਿ ਨਾ ਜਾਇਓ, ਪਹੁੰਚ ਜਾਓ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦੇ ਨੇ, ਇਹ ਨੰਬਰ ਦੇ ਉੱਤੇ ਵੀ ਪੰਡਤ ਜੀ ਨਾਲ ਰਾਬਤਾ ਜਿਹੜਾ ਕਾਇਮ ਕਰ ਸਕਦੇ ਹੋ।
ਨਾਲੇ ਗੱਲ ਹੋਰ ਆ ਵੀ ਕੋਈ ਟਿਕਟ ਪਾਉਣ ਆਉਂਦਾ ਨਾ ਸਾਡੇ ਕੋਲ, ਕੋਈ ਡੇਟ ਆਫ ਬਰਥ, ਅਸੀਂ ਕੋਈ ਐਕਸਟਰਾ ਪੈਸਾ ਨਹੀਂ ਲੈਂਦੇ ਡੇਟ ਆਫ ਬਰਥ ਦਾ।
ਠੀਕ ਹੈ,
ਜਿੰਨੇ ਦੀ ਕੀਮਤ ਟਿਕਟ ਆ ਉਨੇ ਪੈਸੇ ਲੈਂਦੇ ਆ।
ਠੀਕ ਹੈ,
ਕਿਸੇ ਨੇ ਕੋਈ ਪਰਸਨਲੀ ਐਤਵਾਰ ਦਾ ਜਿਹੜਾ ਦੇਣਾ ਸਾਡਾ ਪਰਸਨਲੀ ਪੁੱਛਣਾ, ਉਹ ਅਲੱਗ ਨੇ।
ਠੀਕ ਹੈ,
ਠੀਕ ਹੈ, ਉਹ ਅਲੱਗ ਆਪਣੀ ਉਹਨਾਂ ਦੀ ਫੀਸ ਆ ਜੀ ਪੁੱਛਣਾ। ਟਿਕਟ ਦਾ ਅਸੀਂ ਐਕਸਟਰਾ ਪੈਸਾ ਕੋਈ ਨਹੀਂ ਲੈਂਦੇ। ਜਿਹੜੀ ਅਫਵਾਹਾਂ ਉਡਾਈਆਂ ਨੇ ਪੰਡਤ ਐਕਸਟਰਾ ਪੈਸੇ ਲੈਂਦਾ, ਤਾਂ ਉਹ ਕੋਈ ਐਕਸਟਰਾ ਪੈਸੇ ਨਹੀਂ ਹੈਗੇ।
ਠੀਕ ਹੈ ਜੀ।
ਠੀਕ ਹੈ ਵੀ ਬਾਕੀ ਬਸ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਯਾਰ ਸਾਥ ਦਵੋ, ਆਪਣੀਆਂ ਟਿਕਟਾਂ ਪਾਓ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ।
ਸਹੀ ਹੈ ਜੀ।
ਤੇ ਇਨਾਮ ਦੇਖੋ, ਜੇ ਸੇਲ ਵੱਧ ਹੋਊਗੀ ਤਾਂ ਇਨਾਮ ਵੀ ਆਉਣਗੇ ਨਾ।
ਇਨਾਮ ਲੱਗਣਗੇ ਜੀ।
ਠੀਕ ਹੈ, ਇਨਾਮ ਲੱਗਣਗੇ, ਲੋਕਾਂ ਦੇ ਮੂੰਹ ਆਪੇ ਚੁੱਪ ਹੋ ਜਾਣਗੇ।
ਨਹੀਂ ਐਤਕੀ ਫਿਰ ਕਿਵੇਂ ਕਿੰਨੇ ਇਨਾਮ ਲੱਗੇ ਜੀ? ਅਠਾਰਾਂ ਫਰਵਰੀ, ਅਠਾਰਾਂ ਜਨਵਰੀ।
ਪੰਜ ਸੌ ਤੋਂ ਪਲੱਸ ਬੰਦੇ, ਆਹ ਲਿਸਟ ਪਈ ਹੈ ਇੱਥੇ,
ਆ ਭਈਆ ਲਿਸਟ ਬਾਈ, ਜੋ ਕਿਹਾ ਕਹਿੰਦੇ ਕਰਕੇ ਦਿਖਾਇਆ, ਨੌ ਪੇਜ ਨੇ ਬਾਈ ਜੀ।
ਆਹ ਦੇਖ ਲਓ ਵੀ ਆਹ ਨੌ ਪੇਜਾਂ ਦੇ ਆ ਨੰਬਰ ਨੇ ਵੀਰੇ, ਸਾਰੇ ਪ੍ਰਾਈਜ਼ ਲੱਗੇ ਹੋਏ ਨੇ। ਨੌ ਇੱਕ ਪੇਜ ਤੇ ਪੰਜਾਹ ਪਲੱਸ ਬੰਦਿਆਂ ਦਾ ਉਹ ਆ।
ਠੀਕ ਹੈ,
ਪੰਜ ਸੌ ਤੋਂ ਪਲੱਸ ਬੰਦਾ ਮੇਰੇ ਕੋਲ ਵਿਨਰ ਬਣਿਆ ਲੋਹੜੀ ਬੰਪਰ 'ਚ। ਕਿਸੇ ਦਾ ਰਿਕਾਰਡ ਹੈਗਾ ਇੰਨਾ?
ਠੀਕ ਹੈ। ਨਹੀਂ ਕਿਸੇ ਦਾ ਨਹੀਂ, ਮੈਂ ਕਹਿੰਦਾ ਰਿਕਾਰਡ ਤੋੜ ਤੇ ਸਾਰੇ।
ਠੀਕ ਹੈ ਨਹੀਂ? ਇਹ ਫਰਕ ਕੀ ਆ ਵੀ ਜਿਹੜੀ ਮੇਰੇ ਕੋਲ ਲਿਸਟ ਹੈ, ਅਸੀਂ ਇਹ ਲੋਕਾਂ ਨੂੰ ਇਨਾਮ ਦੇਵਾਂਗੇ।
ਹੂੰ ਹੂੰ
ਵਿੱਚ ਕਈ ਨੇ ਜਿਹੜੇ ਵਿਰੋਧੀ ਨੇ, ਉਹ ਡਸਟਬਿਨਾਂ ਸਿੱਟ ਦਿੰਦੇ ਨੇ, ਸਾਤੋਂ ਸਿੱਟੀਆਂ ਨਹੀਂ ਜਾਂਦੀਆਂ ਬਸ ਇਹ ਚੀਜ਼।
ਸਹੀ ਹੈ, ਸਾਡੇ ਤੋਂ ਸੁੱਟ ਨਹੀਂ ਜਾਂਦੀ।
ਅਸੀਂ ਕਿਹੜਾ ਜੇਬ ਚੋਂ ਦੇਣੇ ਨੇ ਵੀਰੇ।
ਲਓ ਜੀ, ਮਿਥੁਨ ਰਾਸ਼ੀ ਵਾਲੇ ਹੋ ਜਾਓ ਤਿਆਰ ਬਾਈ ਜੀ, ਢਾਈ ਕਰੋੜ ਤੁਹਾਨੂੰ ਮਾਰੀ ਜਾਂਦਾ ਆਵਾਜ਼ਾਂ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ, ਨੰਬਰ ਤੇ ਕਾਲ ਕਰ ਲਓ। ਪੰਦਰਾਂ ਫਰਵਰੀ ਨੂੰ ਬਾਈ ਜੀ ਢਾਈ ਕਰੋੜ ਦੇ ਮਾਲਕ ਬਣ ਜਾਓ। ਬਣੂ ਕਿਹੜਾ ਭਰਾ ਜਿਹੜਾ ਪੰਡਤ ਜੀ ਨਾਲ ਕਰੂਗਾ ਰਾਬਤਾ ਕਾਇਮ। ਧੰਨਵਾਦ ਜੀ।